ਤਾਂ ਟਰੈਵਲ ਏਜੰਟ ਦਾ ਕੰਮ ਕਰਦੇ ਇੱਕ ਕਿਸਾਨ ਲੀਡਰ ਸੁਖ ਗਿੱਲ ਖਿਲਾਫ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ। ਜੀ ਹਾਂ, ਇਸ ਟਰੈਵਲ ਏਜੰਟ ਤੇ ਇੱਕ ਨੌਜਵਾਨ ਨੂੰ ਡੰਕੀ ਰੂਟ ਰਾਹੀਂ ਅਮਰੀਕਾ ਭੇਜਣ ਅਤੇ ਇਸ ਦੇ ਬਦਲੇ ਉਸ ਕੋਲੋਂ ਪੰਤਾਲੀ ਲੱਖ ਰੁਪਏ ਲੈਣ ਦੇ ਇਲਜ਼ਾਮ ਲੱਗੇ ਨੇ। ਨੌਜਵਾਨ ਜਸਵਿੰਦਰ ਸਿੰਘ ਨੇ ਖੁਦ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ 'ਚ ਕਿਸਾਨ ਆਗੂ ਅਤੇ ਇਸ ਟਰੈਵਲ ਏਜੰਟ ਸੁਖ ਗਿੱਲ ਖਿਲਾਫ ਪਰਚਾ ਦਰਜ ਕੀਤਾ ਹੈ। ਤਾਂ ਮਾਮਲਾ ਮੋਗਾ ਤੋਂ ਸਾਹਮਣੇ ਆਇਆ ਹੈ, ਜਿੱਥੇ ਧਰਮਕੋਟ ਪੁਲਿਸ ਨੇ ਭਾਰਤੀ ਕਿਸਾਨ ਯੂਨੀਅਨ ਤੋਤੇਪੁਰ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸੁਖਗਿੱਲ ਅਤੇ ਉਸ ਦੀ ਮਾਤਾ ਖਿਲਾਫ ਪਰਚਾ ਦਰਜ ਕਰ ਲਿਆ। ਜਾਣਕਾਰੀ ਅਨੁਸਾਰ ਕਿਸਾਨ ਲੀਡਰ ਸੁਖਗਿੱਲ ਖਿਲਾਫ ਅਮਰੀਕਾ ਤੋਂ ਡਿਪੋਰਟ ਹੋ ਕੇ ਵਤਨ ਪਰਤੇ ਮੋਗਾ ਦੇ ਪਿੰਡ ਪੰਡੋਰੀ ਅਰਾਈਆਂ ਦੇ ਜਸਵਿੰਦਰ ਸਿੰਘ ਨਾਲ ਇਮੀਗ੍ਰੇਸ਼ਨ ਠੱਗੀ ਮਾਰਨ ਦਾ ਮਾਮਲਾ ਦਰਜ ਕੀਤਾ ਗਿਆ ਹੈ। ਕਿਸਾਨ ਲੀਡਰ ਸਮੇਤ ਉਸ ਦੀ ਮਾਤਾ ਪ੍ਰੀਤਮ ਕੌਰ, ਤਲਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਖਿਲਾਫ ਵੀ ਐਫ ਆਈ ਆਰ ਦਰਜ ਕੀਤੀ ਗਈ ਹੈ। ਪੁਲਿਸ ਥਾਣਾ ਧਰਮਕੋਟ ਵਿਖੇ ਬੀ ਐਨ ਐਸ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਇਹ ਪਰਚਾ ਦਰਜ ਕੀਤਾ ਗਿਆ ਹੈ। ਉਧਰ ਜਸਵਿੰਦਰ ਸਿੰਘ ਦੇ ਪਰਿਵਾਰ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਕੋਲ ਜੋ ਵੀ ਪੈਲੀ ਸੀ ਅਤੇ ਉਹਨਾਂ ਦਾ ਘਰ ਵੀ ਉਹਨਾਂ ਨੇ ਵੇਚ ਦਿੱਤਾ ਸੀ ਅਤੇ ਇਸ ਟਰੈਵਲ ਏਜੰਟ ਨੂੰ ਪੰਤਾਲੀ ਲੱਖ ਰੁਪਏ ਅਦਾ ਕੀਤੇ ਸੀ, ਪਰ ਉਹਨਾਂ ਦੇ ਬੇਟੇ ਨੂੰ ਹੁਣ ਡਿਪੋਰਟ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਮੰਗ ਕੀਤੀ ਕਿ ਟਰੈਵਲ ਏਜੰਟ ਤੋਂ ਉਹਨਾਂ ਦੀ ਸਾਰੀ ਰਕਮ ਵਾਪਸ ਕਰਵਾਈ ਜਾਵੇ।
ਇਹ ਹੋਈ ਸੀ ਵੀ ਤੁਹਾਨੂੰ ਜਹਾਜ਼ਾਂ ਰਾਹੀਂ ਲੈ ਕੇ ਜਾਵਾਂਗੇ ਤੇ ਕੈਂਪ 'ਚੋਂ ਉਹ ਤਾਂ ਜਾ ਕੇ ਕੰਮ ਕੁੰਮ ਜਾਵਾਂਗੇ।
ਹੂੰ। ਕਿੱਥੇ ਗਿਆ ਕਿੱਥੇ ਸੀਗੇ ਜੀ?
ਯੂ ਐਸ ਆਪਣਾ ਅਮਰੀਕਾ ਜੀ।
ਕਿੰਨੇ ਪੈਸੇ ਲਾਏ ਸੀਗੇ, ਕੀ ਕੀ ਵੇਚਿਆ ਸਾਰੀ ਗੱਲ?
ਤਰਤਾਲੀ ਲੱਖ ਰੁਪਈਆ ਲਾਇਆ ਸੀ ਜੀ ਤੇ ਜ਼ਮੀਨ ਵਿੱਚ ਸੀ ਡੇਢ ਕਿੱਲਾ ਤੇ ਘਰ ਵੀ ਗਹਿਣੇ ਕਰਕੇ ਪੈਸੇ ਦਿੱਤੇ ਆ। ਸਾਡੇ ਪੱਲੇ ਤਾਂ ਕੁਛ ਨਹੀਂ ਰਹਿ ਗਿਆ ਜੀ ਹੁਣ।
ਕਹਿੰਦੇ ਸੁਣਿਆ ਵੀ ਘਰ ਵੀ ਜਿਹੜਾ ਗਹਿਣੇ ਰੱਖਿਆ ਹੋਇਆ।
ਹਾਂਜੀ ਹਾਂਜੀ।
ਆਂਢ ਗੁਆਂਢ ਵੀ ਅਹ, ਅਹ, ਰਿਸ਼ਤੇਦਾਰਾਂ ਤੋਂ ਪੈਸੇ ਫੜੇ?
ਹਾਂਜੀ, ਰਿਸ਼ਤੇਦਾਰ ਵੀ ਪੈਸੇ ਫੜੇ ਆ ਜੀ ਤੇ ਦੋ ਮੱਝਾਂ ਵੇਚੀਆਂ ਘਰੋਂ।
ਹੂੰ।
ਕੋਈ ਬਜ਼ੁਰਗਾਂ ਵੱਲੋਂ ਸੰਭਾਲੀ ਪੈਲੀ ਇੱਕਦਮ ਵੇਚਣੀ ਪੈ ਗਈ।
ਹਾਂਜੀ ਹਾਂਜੀ। ਇੱਕਦਮ ਖੜੇ ਪੱਟੇ ਵੇਚਣੀ ਪਈ ਮੈਨੂੰ ਸਸਤੇ ਰੇਟ 'ਤੇ।
ਘਰ ਦੇ ਹਾਲਾਤ ਕਿੱਦਾਂ ਦੇ ਆ?
ਘਰ ਦੇ ਹਾਲਾਤ ਤਾਂ ਮੇਰੇ ਮਾੜੇ ਜੀ, ਫੈਮਿਲੀ ਸਾਰੀ ਮੇਰੀ ਸਾਂਭਣ ਵਾਲੀ ਆ। ਲੜਕੀਆਂ ਵਿਆਹੁਣ ਵਾਲੀਆਂ, ਲੜਕੇ ਅਜੇ ਵਿਆਹੁਣ ਵਾਲੇ ਆ ਤੇ ਉਹਨਾਂ ਅੱਗੇ ਕੁਛ ਦੀਦਾ ਨਹੀਂ ਪਿਆ ਗਾ।
ਕਿੰਨੇ ਬੱਚੇ ਕਿੰਨੇ?
ਪੰਜ ਬੱਚੇ ਜੀ, ਦੋ ਗੁੱਡੀਆਂ ਨੇ ਤੇ ਤਿੰਨ ਕਾਕੇ ਆ।
ਗੁੱਡੀਆਂ ਵਿਆਹੀਆਂ ਜੀ?
ਨਹੀਂ ਜੀ, ਕੋਈ ਮੈਂਬਰ ਨਹੀਂ ਲਾਇਆ ਘਰ ਦਾ।
ਕੀ ਕਹਿੰਦਾ ਜਸਵਿੰਦਰ ਤੁਹਾਨੂੰ ਆ ਕੇ, ਕਿਸ ਤਰ੍ਹਾਂ ਦੇ ਹਾਲਾਤ ਸੀ ਉੱਥੇ?
ਸਿੰਦਰ ਦੇ ਬਹੁਤ ਹਾਲ ਮੰਦੀ ਰਸਤੇ ਉੱਥੇ ਦੇ ਹਾਲ ਤਾਂ। ਕਹਿੰਦੇ ਰੋਟੀ ਰਾਟੀ ਕੋਈ ਕੋਈ ਕਰਕੇ ਦਿੰਦੇ ਸੀ ਖਾਣ ਨੂੰ ਤੇ ਨਾ ਕੋਈ ਸੌਣ ਬਹਿਣ ਨੂੰ ਵੀ ਲੀੜਾ ਕੱਪੜਾ ਸੀਗਾ। ਟੀ ਸ਼ਰਟ ਤੇ ਲੋਅਰ ਪਾਈ ਸੀਗੀ ਤੇ ਸਰ ਉਹ ਨੰਗੇ ਰਹੇ ਆ।
ਕੀ ਅਪੀਲ ਕਰੋਗੇ ਅਹ, ਸਰਕਾਰਾਂ ਨੂੰ?
ਅਸੀਂ ਤਾਂ ਅਪੀਲ ਇਹੀ ਕਰਦੇ ਵੀ ਸਾਨੂੰ ਏਜੰਟ ਤੋਂ ਸਾਡੇ ਪੈਸੇ ਦਵਾਏ ਜਾਣ।
ਕੋਈ ਏਜੰਟ ਨਾਲ ਗੱਲ ਹੋਈ ਕੱਲ੍ਹ ਆ ਕੇ ਜੀ?
ਨਹੀਂ, ਏਜੰਟ ਸਾਨੂੰ ਕੋਈ ਨੂੰ ਕੋਈ ਰਾਹ ਨਹੀਂ ਦਿੱਤਾ ਵੀ ਦੋ ਦਿਨ ਖੜ੍ਹ ਜਾਓ, ਫੇਰ ਕਰਾਂਗੇ ਗੱਲ, ਤਿੰਨ ਦਿਨ ਖੜ੍ਹ ਜਾਓ, ਫੇਰ ਕਰਾਂਗੇ ਗੱਲ। ਮੈਂ ਕਦੇ ਦਿੱਲੀ ਆ, ਕਦੇ ਕਹਿੰਦਾ ਚੰਡੀਗੜ੍ਹ ਆ, ਤੇ ਗਿਆ ਇੱਥੇ ਗੱਡੀ ਖਰੀਦਣ ਸੀ ਕੋਈ।
ਬਾਪੂ ਜੀ, ਕਿੱਥੋਂ ਦਾ ਏਜੰਟ ਆ, ਕੀ ਨਾਂ ਨੂੰ ਉਹਦਾ ਕੋਈ ਪਤਾ?
ਟੋਟੇ ਵਾਲਾ ਪਿੰਡ ਹੈ ਜੀ, ਸੁੱਖ ਗਿੱਲ ਦਾ ਨਾਂ ਹੈ ਜੀ।
ਇਹ ਕਿੱਥੇ ਦੀ ਇਮੀਗ੍ਰੇਸ਼ਨ ਫਰਮ ਕਿੱਥੇ ਹੈ?
ਇਹਦਾ ਲਾਡੀ ਢੋਹ ਦੇ ਦਫ਼ਤਰ ਦੇ ਉੱਪਰਲੇ ਪੈਂਦਾ ਧਰਮਕੋਟ।
ਇਹ ਪਤਾ ਲੱਗਿਆ ਕਿਸਾਨ ਜਥੇਬੰਦੀ ਦਾ ਜ਼ਿਲ੍ਹਾ ਪ੍ਰਧਾਨ ਵੀ ਹੈ ਜੀ।
ਹਾਂਜੀ ਹਾਂਜੀ, ਇਹ ਵੀ ਪਤਾ ਲੱਗਾ ਜੀ।
ਬਾਬਾ ਜੀ, ਲੱਗਦਾ ਕਿ ਸਰਕਾਰ ਨੂੰ ਸਖਤਾਈ ਅਪਣਾਉਣੀ ਚਾਹੀਦੀ ਹੈ ਜੀ ਏਜੰਟਾਂ
ਹਾਂਜੀ, ਬਣਾਉਣੀ ਚਾਹੀਦੀ ਹੈ ਜੀ। ਬੱਚੇ ਗਰੀਬ ਲੋਕਾਂ ਦੇ ਘਰ ਬੜੇ ਗਏ ਨੇ, ਮੁੜ ਕੇ ਆਏ ਨੇ, ਬੜਾ ਮੰਦਾ ਹਾਲ ਹੋਇਆ ਲੋਕਾਂ ਦਾ। ਸਰਕਾਰ ਕੁਛ ਕਰੇ ਤਾਂ ਸਾਰਾ ਕੁਛ ਹੁੰਦਾ ਜੀ।
ਬਾਪੂ, ਅੱਜ ਜ਼ਮੀਨ ਵੀ ਨਹੀਂ ਰਹੀ, ਘਰ ਵੀ ਨਹੀਂ ਰਿਹਾ ਤੇ
ਹਾਂ, ਨਹੀਂ ਰਿਹਾ ਜੀ ਹੁਣ ਸਾਡੇ ਕੋਲ ਤਾਂ। ਜੇ ਘਰ ਦੇ ਪੈਸੇ ਦੇਵਾਂਗੇ, ਘਰ 'ਚ ਬਵਾਂਗੇ, ਮੁੜ ਕੇ ਕੋਈ ਬਣਾਵਾਂਗੇ। ਨਾਲੇ ਬੈਂਕ ਦੇ ਪੈਸੇ ਮੰਗਣੇ ਮੰਗਣੇ ਮੁੜ ਕੇ।
ਅੱਜ ਐਮਐਲਏ ਸਾਹਿਬ ਪਹੁੰਚੇ ਹੈ, ਉਹਨਾਂ ਨੇ ਹੌਸਲਾ ਦਿੱਤਾ ਤੁਹਾਨੂੰ?
ਹਾਂਜੀ, ਉਹਨਾਂ ਆਣ ਕੇ ਥੋੜ੍ਹਾ ਹੌਸਲਾ ਹੁਣ ਦਿੱਤਾ ਵੀ ਅਸੀਂ ਕੋਈ ਕਾਰਵਾਈ ਕਰਕੇ ਤੁਹਾਡੇ ਨਾਲ ਕੋਈ ਸਾਥ ਦਵਾਵਾਂਗੇ ਤੁਹਾਨੂੰ।
ਬਾਪੂ, ਸਾਰਾ ਪਰਿਵਾਰ ਭਾਵੁਕ ਹੋ ਗਿਆ, ਤੁਸੀਂ ਵੀ ਭਾਵੁਕ ਹੋ ਗਏ ਆ ਤੇ ਜਦੋਂ ਗੱਲ ਕਰਦੇ ਆ ਵੀ ਰਿਹਾ ਵੀ ਕੱਖ ਨਹੀਂ, ਜਵਾਕ ਵੀ ਨਹੀਂ ਸੈੱਟ।
ਹਾਂਜੀ, ਭਾਵੁਕ ਹੋ ਗਿਆ। ਹਾਂਜੀ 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 ਹਾਂਜੀ। ਆਪ ਇਹੀ ਸੋਚਿਆ ਸੀ ਵੀ ਚਲੋ ਵੀ ਇਹ ਬੱਚਾ ਇੱਕ ਚਲਾ ਜਾਊ ਮੇਰਾ ਤੇ ਚਲੋ ਸਾਰੀ ਫੈਮਿਲੀ ਸਾਂਭੀ ਸੁੰਭੀ ਜਾਏਗੀ, ਚਲੋ ਅੱਜ ਰੋਟੀ ਖਾਣ ਜੋਗੇ ਹੋ ਜਾਣਗੇ, ਪਰ ਉਹ ਗੱਲ ਨਹੀਂ ਬਣੀ ਜੀ। ਮੇਰੇ ਢਾਈ ਨਿਕਲਦੀਆਂ ਨੇ।
ਮੈਂ ਫਰਮਾਨ ਸਿੰਘ ਸੰਧੂ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਭਰੋਸਾ ਦਿੱਤਾ ਗਿਆ ਕਿ ਉਹਦੇ ਤੇ ਕਾਨੂੰਨੀ ਕਾਰਵਾਈ ਕਰਕੇ ਉਹਦੇ ਤੇ ਐਫ I R ਦਰਜ ਕੀਤੀ ਜਾਏਗੀ। ਪਰ ਜਥੇਬੰਦੀ ਨੇ ਮੰਗ ਕੀਤੀ ਹੈ ਕਿ ਐਫ I R ਨਾਲ ਨਹੀਂ ਸਰਨਾ। ਜਿਸ ਬੱਚੇ ਨੇ ਆਪਣੀ ਘਰ ਗਹਿਣੇ ਪਾ ਕੇ, ਜ਼ਮੀਨ ਵੇਚ ਕੇ ਪੰਤਾਲੀ ਲੱਖ ਰੁਪਈਆ ਭਰਿਆ, ਉਹਦੀ ਭਰਪਾਈ ਕਿੱਥੋਂ ਹੋਏਗੀ? ਸੋ ਜਿਹੜਾ ਅੱਜ ਏਜੰਟ ਇੱਥੇ ਵੱਡੀਆਂ ਗੱਡੀਆਂ ਵਿੱਚ, ਵੱਡੀਆਂ ਕੋਠੀਆਂ 'ਚ ਰਹਿੰਦੇ ਨੇ ਔਰ ਇਸ ਪਰਿਵਾਰ ਨੂੰ ਇੰਨਾ ਮੰਦਭਾਗੀ ਹਾਲੀ ਦਾ ਸ਼ਿਕਾਰ ਕਰ ਦਿੱਤਾ ਹੈ ਕਿ ਉਹ ਬੱਚਾ ਅੱਜ ਵੀ ਆਪਣੇ ਦਿਮਾਗ ਦਾ ਸੰਤੁਲਨ ਗਵਾ ਬੈਠਾ, ਕਿਉਂਕਿ ਉਹਦੇ ਮਨ ਤੇ ਬੋਝ ਹੈ ਕਿ ਮੇਰੀ ਜਾਇਦਾਦ ਵੀ ਗਈ, ਮੈਂ ਡਿਪੋਰਟ ਵੀ ਹੋ ਗਿਆ, ਕਿਸੇ ਮੁਲਕ 'ਚ ਜਾਣ ਜੋਗਾ ਨਹੀਂ ਰਿਹਾ। ਔਰ ਜਥੇਬੰਦੀ ਨੇ ਅਹਿਦ ਕੀਤਾ ਸੀ ਕਿ ਇਸ ਪਰਿਵਾਰ ਦੇ ਨਾਲ ਅਸੀਂ ਹਰ ਤਰ੍ਹਾਂ ਨਾਲ ਖੜ੍ਹੇ ਹਾਂ, ਜਿੱਥੇ ਵੀ ਇਹਦੀ ਲੋੜ ਪਈ ਸਰਕਾਰੀ ਦਰਬਾਰੇ ਜਾਣ ਦੀ ਜਾਂ ਏਜੰਟ ਦੇ ਬੂਹੇ ਅੱਗੇ ਧਰਨਾ ਲਾਉਣ ਦੀ, ਅਸੀਂ ਇਹਦੀ ਭਰਪਾਈ ਕਰਾਉਣ ਲਈ ਹਰ ਤਰੀਕੇ ਨਾਲ ਵਚਨਬੱਧ।
ਸਿੱਧੂ ਸਾਹਿਬ, ਇੱਕ ਪਾਸੇ ਪਰਿਵਾਰ ਜਿਹੜਾ ਬਹੁਤ ਗਰੀਬ ਹੈ, ਪੈਲੀ ਵੀ ਵੇਚਤੀ ਹੈ ਜਿਹੜੀ ਦਾਦੇ ਪੁਰਖਿਆਂ ਦੀ ਸੀਗੀ, ਬੱਚੇ ਵੀ ਵਿਆਹੁਣ ਵਾਲੇ ਹੈ, ਪਰ ਜਿਹੜਾ ਏਜੰਟ ਹੈ ਉਹ ਕੌਣ ਹੈ, ਕਿਸ ਤਰ੍ਹਾਂ ਦੀ ਉੱਤੇ ਕਾਰਵਾਈ ਦੀ ਮੰਗ ਕਰ ਰਹੇ ਹੋ?
ਦੇਖੋ, ਜਿਹੜਾ ਏਜੰਟ ਹੈ ਸੁੱਖ ਗਿੱਲ ਤੋਤਾ, ਤੋਤੇਵਾਲ ਦਾ ਇਮੀਗ੍ਰੇਸ਼ਨ ਦਾ ਇੱਕ ਇੱਥੋਂ ਦਾ ਫਰਾਡੀ ਬੰਦਾ ਹੈ ਔਰ ਉਹ ਦੋਵੇਂ ਪਰਿਵਾਰ ਭਰਾ ਕੀ, ਉਹ ਪਰਿਵਾਰ ਹੀ ਇੱਕ ਕ੍ਰਿਮੀਨਲ ਵਰਗ ਦੇ ਨਾਲ ਜੁੜਿਆ ਹੋਇਆ ਹੈ ਕਿ ਉਹਨੇ ਕਈ ਤਰ੍ਹਾਂ ਦੀ ਇੱਥੇ ਇਲਾਕੇ ਵਿੱਚ ਠੱਗੀਆਂ ਮਾਰੀਆਂ ਨੇ ਔਰ ਆਪਣੇ ਆਪ ਨੂੰ ਇੱਕ ਕਿਸਾਨ ਆਗੂ ਵੀ ਦੱਸਦਾ। ਇਹਦੀ ਗੱਲ ਅਸੀਂ ਐਸਕੇਐਮ ਦੇ ਵਿੱਚ ਹੀ ਰੱਖਾਂਗੇ ਕਿ ਉਹ ਕਿਸਾਨ ਆਗੂ ਹੋਣ ਦੇ ਨਾਂ ਤੇ, ਕਿਸਾਨੀ ਨਾਂ ਤੇ ਲੋਕਾਂ ਨਾਲ ਠੱਗੀਆਂ ਮਾਰਦਾ। ਉਹ ਐਸਕੇਐਮ ਚੋਂ ਵੀ ਉਹਨੂੰ ਬਾਹਰ ਦਾ ਰਸਤਾ ਵਿਖਾਇਆ ਜਾਊਗਾ, ਪਰ ਜਿਹੜੀ ਉਹਨੇ ਗੁਨਾਹ ਕੀਤਾ ਉਹਦੇ ਤੇ ਐਫ I R ਦਰਜ ਕਰਾ ਕੇ ਉਹਦੀ ਭਰਪਾਈ ਕਰਾਈ ਜਾਏਗੀ। ਪਹਿਲਾਂ ਤਾਂ ਉਹ ਨਚਾਰ ਸੀ, ਉਹ ਨੱਚਦਾ ਸੀ, ਗਾਉਂਦਾ ਸੀ, ਕਈ ਤਰ੍ਹਾਂ ਦੀ ਆਰਕੈਸਟਰਾ ਨਾਲ ਉਹਨੇ ਵਿਆਹ ਵੀ ਕਰਵਾਏ, ਕਈ ਤਰ੍ਹਾਂ ਦੇ ਉਹਨੇ ਫਰਾਡ ਕੀਤੇ। ਉਹ ਫਰਾਡੀ ਸੀ। ਜਿਹੜੀ ਅਸਲ ਸੱਚਾਈ, ਉਹ ਫਰਾਡੀ ਸੀ, ਨਚਾਰ ਬੰਦਾ ਸੀ। ਉਹ ਕੁਝ ਲੋਕਾਂ ਨੂੰ ਗੁੰਮਰਾਹ ਕਰਕੇ ਉਹਨੇ ਇੱਕ ਨਵੀਂ ਜਥੇਬੰਦੀ ਬਣਾਈ ਆ ਬੀਕੇਯੂ ਤੋਤੇਵਾਲ, ਉਹਦਾ ਉਹ ਸੂਬਾ ਪ੍ਰਧਾਨ ਬਣਿਆ ਔਰ ਐਸਕੇਐਮ ਦੇ ਵਿੱਚ ਉਹਨੇ ਐਂਟਰੀ ਲਈ ਆ। ਐਸਕੇਐਮ ਨੇ ਉਦੋਂ ਭਖਦੇ ਅੰਦੋਲਨ ਦੇ ਵਿੱਚ ਤਾਂ ਉਹ ਗੌਰ ਨਹੀਂ ਕੀਤੀ, ਪਰ ਹੁਣ ਐਸਕੇਐਮ ਉਹਦੀਆਂ ਤੇ ਨਜ਼ਰ ਰੱਖ ਕੇ ਉਹਦੇ ਤੇ ਪੂਰੀ ਤਫਤੀਸ਼ ਕਰਕੇ ਉਹਦੇ ਤੇ ਕਾਨੂੰਨੀ ਕਾਰਵਾਈ ਕਰੇਗੀ। ਦੇਖੋ, ਸਰਕਾਰ ਦਾ ਫਰਜ਼ ਬਣਦਾ ਹੈ, ਸਰਕਾਰ ਜਿਹੜੀ ਹੈ ਨਾ ਮਾਈ ਬਾਪ ਹੈ ਅੱਜ ਇਹਨਾਂ ਦੀ, ਸਰਕਾਰ ਦਾ ਫਰਜ਼ ਬਣਦਾ ਕਿ ਜੇ ਡਿਪੋਰਟ ਹੋਏ ਬੱਚਿਆਂ ਨੂੰ ਸਰਕਾਰੀ ਨੌਕਰੀ ਦੇਵੇ, ਇਹਨਾਂ ਨੂੰ ਕੋਈ ਮਾਲੀ ਪੈਕੇਜ ਦੇਵੇ ਕਿ ਇਹਨਾਂ ਦਾ ਰੋਜ਼ਗਾਰ ਚੱਲ ਸਕੇ, ਕਿਉਂਕਿ ਪਰਿਵਾਰ ਨੇ ਜ਼ਮੀਨ ਵੇਚੀ ਹੋਈ ਆ, ਸਾਰਾ ਕੁਝ ਗਵਾ ਚੁੱਕਾ ਔਰ ਜਿਹੜੀ ਉਹਨਾਂ ਦੀ ਆਸ ਸੀ, ਆਸ ਦੀ ਕਿਰਨ ਵੀ ਟੁੱਟ ਗਈ। ਔਰ ਸਰਕਾਰ ਤੋਂ ਅਸੀਂ ਵੀ ਮੰਗ ਕਰਦੇ ਹਾਂ, ਐਮਐਲਏ ਸਾਹਿਬ ਵੀ ਆਏ ਸੀ, ਉਹਨਾਂ ਵੀ ਵਿਸ਼ਵਾਸ ਦਿਵਾਇਆ ਕਿ ਇਹਨੂੰ ਕੋਈ ਸਰਕਾਰੀ ਨੌਕਰੀ ਜਾਂ ਇਹਨੂੰ ਕੋਈ ਮਾਲੀ ਸਹਾਇਤਾ ਜਿਹੜੀ ਸਰਕਾਰ ਦੇਵੇਗੀ।
ਅਗਲੀ ਰਣਨੀਤੀ ਕੀ ਰਹੇਗੀ ਜੀ ਹੁਣ?
ਦੇਖੋ, ਅਸੀਂ ਸਵੇਰੇ ਐਸਐਸਪੀ ਸਾਹਿਬ ਨੂੰ ਮਿਲਾਂਗੇ, ਐਫ I R ਮਿਲਣ ਤੋਂ ਬਾਅਦ ਏਜੰਟ ਫੜਾਂਗੇ। ਉਸ ਤੋਂ ਬਾਅਦ ਜਿਹੜੀ ਭਰਪਾਈ ਕਰਦੀ, ਉਹਦੀਆਂ ਗੱਡੀਆਂ ਫੜਦੇ ਆ, ਉਹਦੀ ਕੋਈ ਜ਼ਮੀਨ ਬੌਂਡ ਕਰਦੇ ਆ ਸਰਕਾਰ, ਉਹ ਦੇਖਦੇ ਕੀ ਕਰਦੇ, ਉਸੇ ਹਿਸਾਬ ਦੇ ਨਾਲ ਚੱਲਾਂਗੇ।
ਤਾਂ ਪੁਲਿਸ ਨੇ ਇਸ ਮਾਮਲੇ 'ਚ ਟਰੈਵਲ ਏਜੰਟ ਸੁਖਗਿੱਲ, ਉਸ ਦੀ ਮਾਤਾ ਅਤੇ ਦੋ ਹੋਰ ਏਜੰਟਾਂ ਜੋ ਕਿ ਚੰਡੀਗੜ੍ਹ ਦੇ ਦੱਸੇ ਜਾ ਰਹੇ ਨੇ, ਉਹਨਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਫਿਲਹਾਲ ਪੁਲਿਸ ਵੱਲੋਂ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਵੀ ਮੁਲਜ਼ਮ ਟਰੈਵਲ ਏਜੰਟ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਚੱਲ ਰਿਹਾ ਹੈ। ਦੱਸ ਦਈਏ ਕਿ ਕਿਸਾਨੀ ਅੰਦੋਲਨਾਂ 'ਚ ਵੀ ਇਹ ਕਿਸਾਨ ਲੀਡਰ ਅਤੇ ਟਰੈਵਲ ਏਜੰਟ ਖਾਸਾ ਐਕਟਿਵ ਦੱਸਿਆ ਜਾ ਰਿਹਾ ਹੈ। ਪਿਛਲੇ ਕੁਝ ਅੰਦੋਲਨਾਂ ਦੌਰਾਨ ਉਸ ਨੇ ਵੱਡੀ ਭੂਮਿਕਾ ਨਿਭਾਈ, ਪਰ ਦੂਜੇ ਪਾਸੇ ਇਸੇ ਅੰਦੋਲਨਾਂ ਅਤੇ ਕਿਸਾਨਾਂ ਦੀ ਆੜ ਵਿੱਚ ਉਸ ਵੱਲੋਂ ਟਰੈਵਲ ਏਜੰਟ ਦਾ ਕੰਮ ਕੀਤਾ ਜਾਂਦਾ ਸੀ ਅਤੇ ਹੁਣ ਇੱਕ ਨੌਜਵਾਨ ਵੱਲੋਂ ਮਾਮਲਾ ਦਰਜ ਕਰਵਾਇਆ ਗਿਆ ਹੈ ਇਸ ਟਰੈਵਲ ਏਜੰਟ ਖਿਲਾਫ ਅਤੇ ਉਸ ਤੇ ਪੰਤਾਲੀ ਲੱਖ ਰੁਪਏ ਲੈਣ ਦੇ ਇਲਜ਼ਾਮ ਲਗਾਏ ਗਏ ਨੇ। Bureau report, Central Punjab T V.